ਵਾਹਿਗੁਰੂ।
ਦਿਨੋਂ ਦਿਨ ਚੜ੍ਹਦਾ ਨਾਮ ਰੰਗ ਗੂੜਾ, ਸੰਗਤ ਕਰਕੇ ਸੰਤਾਂ ਦੀ। ਦਿਨੋਂ ਦਿਨ ਚੜ੍ਹਦਾ ਨਾਮ ਰੰਗ ਗੂੜਾ, ਸੰਗਤ ਕਰਕੇ ਸੰਤਾਂ ਦੀ।
ਦਿਨੋਂ ਦਿਨ ਚੜ੍ਹਦਾ ਨਾਮ ਰੰਗ ਗੂੜਾ,
ਸੰਗਤ ਕਰਕੇ
ਸੰਤਾਂ ਦੀ। ਦਿਨੋਂ ਦਿਨ
ਚੜ੍ਹਦਾ ਨਾਮ ਰੰਗ ਗੂੜਾ, ਸੰਗਤ ਕਰਕੇ ਸੰਤਾਂ ਦੀ।
ਦਿਨੋਂ ਦਿਨ ਚੜ੍ਹਦਾ ਨਾਮ ਰੰਗ ਗੂੜਾ, ਸੰਗਤ ਕਰਕੇ ਸੰਤਾਂ ਦੀ। ਚੜ੍ਹਦਾ ਨਾਮ ਰੰਗ ਗੂੜਾ, ਸੰਗਤ ਕਰਕੇ ਸੰਤਾਂ ਦੀ।
ਦਿਨ ਚੜ੍ਹਦਾ ਨਾਮ ਰੰਗ ਗੂੜਾ, ਸੰਗਤ ਕਰਕੇ ਸੰਤਾਂ ਦੀ। ਦਿਨੋਂ ਦਿਨ ਚੜ੍ਹਦਾ ਨਾਮ ਰੰਗ ਗੂੜਾ, ਸੰਗਤ ਕਰਕੇ ਸੰਤਾਂ ਦੀ।
ਦਿਨ ਚੜ੍ਹਦਾ ਨਾਮ
ਰੰਗ ਗੂੜਾ,
ਸੰਗਤ ਕਰਕੇ ਸੰਤਾਂ
ਦੀ।
ਦਿਨੋਂ ਦਿਨ
ਚੜ੍ਹਦਾ ਨਾਮ ਰੰਗ ਗੂੜਾ, ਸੰਗਤ ਕਰਕੇ ਸੰਤਾਂ ਦੀ।
ਦਿਨੋਂ ਦਿਨ ਚੜ੍ਹਦਾ ਨਾਮ ਰੰਗ ਗੂੜਾ, ਸੰਗਤ ਕਰਕੇ ਸੰਤਾਂ ਦੀ। ਚੜ੍ਹਦਾ ਨਾਮ ਰੰਗ ਗੂੜਾ, ਸੰਗਤ ਕਰਕੇ ਸੰਤਾਂ ਦੀ।
ਉਹ ਸੰਗਤ ਕਰਕੇ ਸੰਤਾਂ ਦੀ, ਸੰਗਤ ਕਰਕੇ ਸੰਤਾਂ ਦੀ।
ਸੰਗਤ ਕਰਕੇ ਸੰਤਾਂ ਦੀ, ਸੰਗਤ ਕਰਕੇ ਸੰਤਾਂ ਦੀ। ਦਿਨੋਂ ਦਿਨ
ਚੜ੍ਹਦਾ ਨਾਮ ਰੰਗ ਗੂੜਾ, ਸੰਗਤ ਕਰਕੇ ਸੰਤਾਂ ਦੀ। ਦਿਨੋਂ ਦਿਨ ਚੜ੍ਹਦਾ ਨਾਮ ਰੰਗ ਗੂੜਾ, ਸੰਗਤ ਕਰਕੇ ਸੰਤਾਂ ਦੀ।
ਦਿਨੋਂ ਦਿਨ ਚੜ੍ਹਦਾ ਨਾਮ ਰੰਗ ਗੂੜਾ, ਸੰਗਤ ਕਰਕੇ ਸੰਤਾਂ ਦੀ। ਦਿਨੋਂ ਦਿਨ ਚੜ੍ਹਦਾ ਨਾਮ ਰੰਗ ਗੂੜਾ, ਸੰਗਤ ਕਰਕੇ ਸੰਤਾਂ ਦੀ।
ਪਰਮ ਸਤਿਕਾਰਯੋਗ ਦਸਾਂ ਗੁਰੂਆਂ ਦੀ ਜੋਤ, ਖੰਡਾਂ ਬ੍ਰਹਮੰਡਾਂ ਦੇ ਮਾਲਕ ਪਤਿਤ ਪਾਵਨ ਆਪ ਨਰਾਇਣ ਕਲਾਧਾਰ ਜਗ ਮੇ ਪਰਵਰਿਓ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਗੋਦ ਵਿੱਚ ਅੰਮ੍ਰਿਤ ਵੇਲੇ ਤੋਂ ਲੈ ਕੇ ਸੰਗਤ ਜੀ ਹਾਜ਼ਰੀਆਂ ਭਰ ਰਹੇ ਹੋ, ਬਹੁਤ ਵਡਭਾਗੀ ਹੋ। ਉਹਨਾਂ ਮਹਾਂਪੁਰਖਾਂ ਦੀ ਪਵਿੱਤਰ ਯਾਦ ਧੰਨ ਧੰਨ ਸ੍ਰੀਮਾਨ ਸੰਤ ਬਾਬਾ ਕਿਰਪਾ ਕਿਰਪਾ ਸਿੰਘ ਜੀ ਮਹਾਰਾਜ, ਜੋ ਕਿ ਸ੍ਰੀਮਾਨ ਸੰਤ ਬਾਬਾ ਨਾਰਾਇਣ ਸਿੰਘ ਮੋਨੀ ਮਹਾਰਾਜ ਜੀਆਂ ਦੇ ਗੁਰਦੇਵ ਗੁਰੂ ਸੀ। ਉਹਨਾਂ ਨੇ ਬਹੁਤ ਕਮਾਈ ਨਾਭਾ ਬੀੜ ਦੇ ਵਿੱਚ ਬੈਠ ਕੇ ਕੀਤੀ, ਮਹਾਂਪੁਰਖਾਂ ਨੇ ਬੜੀ ਸੇਵਾ ਕੀਤੀ। ਆ ਦਿਨੋਂ ਦਿਨ ਰੰਗ ਦਿਨ ਦਿਨ ਚੜ੍ਹੇ ਸਵਾਇਆ, ਹਰ ਸਾਲ ਦਿਨੋਂ ਦਿਨ ਚੜ੍ਹਦੀ ਕਲਾ ਹੁੰਦੀ ਹੈ। ਮਹਾਂਪੁਰਖ ਕਹਿੰਦੇ ਹੁੰਦੇ ਸੀ ਬਾਬਾ ਕਿਰਪਾ ਸਿੰਘ, ਪਰਿਵਾਰ ਤੇ ਬੜੀ ਗਰੀਬੀ ਸੀ ਉਸ ਸਮੇਂ ਗੁਰਮੁਖੋ, ਉਹ ਉਹਨਾਂ ਦੇ ਬਚਨ ਸੀ, ਕਹਿੰਦੇ ਉਹ ਦੇਖੋਗੇ, ਕਹਿੰਦੇ ਇੱਥੇ ਮੇਲੇ ਲੱਗਿਆ ਕਰਨਗੇ, ਸਮਾਂ ਆਊਗਾ ਕੋਈ। ਪਰ ਅੱਜ ਸਾਧ ਬਚਨ ਅਟਲ ਦਾ, ਜਿਹੜਾ ਸਾਧੂ ਦਾ ਬਚਨ ਹੈ ਸੰਗਤ ਜੀ, ਉਹ ਉਹਦੇ ਵਿੱਚ ਬੜੀ ਵੱਡੀ ਤਾਕਤ ਹੈ। ਕਿਉਂ? ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕਾ ਸਿਮਰਨ ਉਧਰੇ ਮੂਚਾ, ਪ੍ਰਭ ਕਾ ਸਿਮਰਨ ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਰਿਦ ਮਾਹੇ ਸਮਾਏ।
ਉੱਚਾ, ਰਿਦ ਮਾਹੇ
ਉਹਨਾਂ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਵਸਿਆ ਸੀ। ਬਾਬਾ ਕਿਰਪਾ ਸਿੰਘ ਜੀ ਯਾਦ ਤਕਰੀਬਨ ਪੰਜਾਹ ਸਾਲ ਹੋ ਗਏ, ਪਰ ਗੁਰਮੁਖੋ ਦਿਨ ਦਿਨ ਚੜ੍ਹਾ ਸਵਾਈ, ਦਿਨ ਦਿਨ ਵਡਿਆਈਆਂ ਸਤਿਗੁਰ ਦੀਆਂ ਹੁੰਦੀਆਂ ਨੇ। ਅੰਮ੍ਰਿਤ ਵੇਲੇ ਤੋਂ ਲੈ ਕੇ ਬੇਅੰਤ ਮਹਾਂਪੁਰਖ ਕਥਾਵਾਚਕ ਰਾਗੀ ਢਾਡੀ ਬੇਅੰਤ ਗੁਰਮੁਖਾਂ ਨੇ ਹਾਜ਼ਰੀਆਂ ਭਰੀਆਂ ਨੇ, ਉਹਨਾਂ ਦਾ ਉਸਤਤ ਕੀਤੀ ਹੈ ਸਾਧੂਆਂ ਦੀ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ, ਪਰ ਔਖਾ ਹੈ, ਆਖਣੇ ਔਖਾ ਸਾਚਾ ਨਾਉ, ਸਾਚੇ ਨਾਮ ਕੀ ਤਿਲ ਵਡਿਆਈ, ਆਖ ਥੱਕੈ ਕੀਮਤ ਨਹੀਂ ਪਾਈ।
ਕੋ ਪਾਏ। ਕੀਮਤ
ਬੜਾ ਔਖਾ ਹੈ। ਪਰ ਉਹਨਾਂ ਮਹਾਂਪੁਰਖਾਂ ਨੇ ਨਾਭਾ ਬੀੜ ਦੇ ਵਿੱਚ ਬੈਠ ਕੇ ਬਹੁਤ ਲੰਮਾ ਸਮਾਂ ਨਾਮ ਦੀ ਕਮਾਈ ਕੀਤੀ, ਬੜੀ ਕਠਿਨ ਤਪੱਸਿਆ ਸੀ। ਬਾਬਾ ਨਾਰਾਇਣ ਸਿੰਘ ਮੋਨੀ ਮਹਾਰਾਜ ਉੱਥੇ ਮੇਲ ਹੋਇਆ ਉਹਨਾਂ ਦਾ। ਬਸ ਇੱਕੋ ਬਚਨ ਸੀ ਸਾਧੂ ਦਾ, ਆਖਰੀ ਬਚਨ, ਇੱਕੋ ਬਚਨ ਮਹਾਂਪੁਰਖ ਬਾਬਾ ਕਿਰਪਾ ਸਿੰਘ ਜੀ ਨੇ ਕੀਤਾ। ਕਹਿਣ ਲੱਗੇ ਹਰਦੇਵ ਸਿਆਂ, ਕਹਿੰਦੇ ਆਪਣੇ ਮਨ ਨੂੰ ਢਾਹ ਲੈ, ਕਹਿੰਦੇ ਦੁਨੀਆ ਨੂੰ ਢਾਹ ਕੇ ਕੀ ਕਰੇਗਾ ਤੂੰ, ਆਪਣੇ ਮਨ ਨੂੰ ਢਾਹ। ਪਰ ਗੁਰਮੁਖੋ ਹਰ ਪ੍ਰੇਮ ਬਾਣੀ ਮਾਰ ਮਾਰਿਆ, ਅਣਿਆਲੇ ਅਣੀਆਂ ਰਾਮ ਰਾਜੇ, ਜਿਸ ਲਾਗੀ ਪੀਰ ਭਰਮ ਕੀ ਸੋ ਜਾਣੇ ਜਰੀਆ।
ਰਾਮ ਰਾਜੇ, ਸੋ
ਜੀਵਨ ਮੁਕਤ ਸੋ ਆਖੀਆ, ਮਰ ਜੀਵੈ ਮਰੀਆ।
ਮਰ ਜੀ ਮਰੀਐ।
ਜੀਵਨ ਮੁਕਤ ਕਰ ਦਿੰਦੇ ਨੇ ਜਿਹੜਾ ਸਾਧੂ ਦਾ ਬਚਨ ਆ ਨਾ। ਪਰ ਅੱਜ ਗੁਰਮੁਖੋ ਉਹਨਾਂ ਦੇ ਬਚਨ ਬੇਅੰਤ ਇੱਕ ਸੌ ਬਾਈ ਸਾਲ ਦੀ ਆਰਜ਼ਾ ਸੀ ਬਾਬਾ ਕਿਰਪਾ ਸਿੰਘ ਜੀ, ਪਰ ਸਾਰੀ ਜ਼ਿੰਦਗੀ ਬੇਪਰਵਾਹ ਸਾਧੂ ਸੇ। ਦੱਦਾ ਕਹਿੰਦਾ ਦੂਰ ਬੜੀ ਮੰਜ਼ਲ ਫਕੀਰਾਂ ਵਾਲੀ, ਪਰ ਲੋਕਾਂ ਨੂੰ ਕੀ ਪਤਾ ਕਿੱਥੇ ਫਕਰ ਬਿਰਾਜਦੇ।
ਮੰਜ਼ਲ
ਸੁਨ ਤੇ ਸਮਾਧ ਨਾਲ ਲੱਗੀ ਪਰਮਾਤਮਾ ਦੇ, ਕੁਝ ਨਾ ਮਾਲੂਮ ਸੁੱਤੇ ਆ ਕਿ
ਸਾਧੂ ਜਾਗਦੇ।
ਪਰ ਔਖਾ ਮਾਰਗ ਹੈ, ਆਖਣਾ ਔਖਾ ਸਾਚਾ। ਗੁਰਮੁਖੋ ਇਹ ਮਾਰਗ ਆ ਜਿਹੜਾ ਬੜਾ ਔਖਾ ਹੈ, ਪਰ ਸੰਤ ਕਾ ਮਾਰਗ ਧਰਮ ਕੀ ਪੌੜੀ ਬੜਾ ਔਖਾ ਹੈ। ਪਰ ਗੁਰਮੁਖੋ ਉੱਨੀ ਸੌ ਤਕਰੀਬਨ ਪੰਜਾਹ ਤੋਂ ਲੈ ਕੇ ਆ ਜਿਹੜਾ ਸਾਡਾ ਪਰਿਵਾਰ ਹੈ, ਉੱਨੀ ਸੌ ਪੰਜਾਹ ਤੋਂ ਲੈ ਕੇ ਇਹ ਮਾਰਗ ਚੱਲਦਾ ਰਿਹਾ। ਨਾਮ ਦੀ ਕਮਾਈ, ਘਰ ਹੁੰਦਾ ਸੀ ਕੱਚਾ ਪਹਿਲਾਂ ਪਿੰਡ, ਉੱਥੇ ਸਾਰਾ ਪਰਿਵਾਰ ਬੈਠ ਕੇ ਨਾਮ ਜਪਦਾ ਰਹਿਣਾ ਦਿਨ ਰਾਤ। ਆ ਕੱਚਾ ਘਰ ਹੁੰਦਾ ਸੀ ਪਿੰਡ ਮੋਹਾਲੀ ਦੇ ਵਿੱਚ, ਸਾਰਾ ਪਰਿਵਾਰ ਇਕੱਠਾ ਸੀ, ਬਾਬਾ ਨੱਥਾ ਸਿੰਘ ਦਾ ਪਰਿਵਾਰ ਸੀ। ਸਾਰਿਆਂ ਤੋਂ ਬਾਬਾ ਕਿਰਪਾ ਸਿੰਘ ਜੀ ਵਿਚਾਲੇ ਬੈਠ ਜਾਂਦੇ, ਸਾਰੀ ਸਾਰੀ ਰਾਤ ਸਿਮਰਨ ਕਰਾਉਂਦੇ ਰਹਿੰਦੇ। ਸਾਰੀ ਸਾਰੀ ਰਾਤ ਜੇ ਕੋਈ ਸੌਂ ਜਾਂਦਾ ਨਾ, ਸਾਧ ਸੰਗਤ ਜੀ ਸੌਣ ਨਹੀਂ ਦਿੰਦੇ ਸੀ। ਉਹਨਾਂ ਦਾ ਸੁਭਾਅ ਹੀ ਬੜਾ ਕਠਨ ਸੀਗਾ। ਪਰ ਉਹਨਾਂ ਦੀਆਂ ਅੱਜ ਉਹ ਕਹਿੰਦੇ ਹੁੰਦੇ ਸੀ, ਸਾਡੇ ਨੱਥਾ ਜੀ, ਬਾਬਾ ਨੱਥਾ ਸਿੰਘ ਸੀ ਸਾਡੇ ਦਾਦਾ ਜੀ, ਉਹਨਾਂ ਨੇ ਕਹਿਣਾ ਉਹ ਕਿਰਪਾ ਸਿਆਂ, ਅੜਬ ਬੜਾ ਸੀ ਸੁਭਾਅ ਉਹਨਾਂ ਦਾ, ਕਦੋਂ ਕਿਰਪਾ ਸਿਆਂ ਸਾਡੇ ਪਰਿਵਾਰ ਤੇ ਪਹਿਲੇ ਗਰੀਬੀਆਂ ਤੂੰ ਹੋਰ ਇਹਨਾਂ ਨੂੰ ਕੰਮ ਨਹੀਂ ਕਰਨ ਦਿੰਦਾ। ਪਰ ਬਾਬਾ ਕਿਰਪਾ ਸਿੰਘ ਜੀ ਨੇ ਕਹਿਣਾ ਨੱਥਾ ਸਿਆਂ, ਉਹ ਕਹਿੰਦੇ ਭਾਈ, ਕਹਿੰਦੇ ਦੇਖੇਗਾ ਤੇ ਮੇਲੇ ਲੱਗ ਮੇਲੇ ਲੱਗਿਆ ਕਰਨਗੇ। ਉਹ ਬਚਨ ਸਾਧੂ ਦਾ ਸਾਧ ਬਚਨ ਟਲਾਦਾ। ਅੱਜ ਤਕਰੀਬਨ ਤਿੰਨ ਚਾਰ ਦਿਨ ਤੋਂ ਲੈ ਕੇ ਪਹਿਲਾਂ ਸੱਚਖੰਡ ਵਾਸੀ ਮਾਤਾ ਪੰਜਾਬ ਕੌਰ, ਉਹਨਾਂ ਨੇ ਸਾਰਾ ਜੀਵਨ ਬਾਬਾ ਕਿਰਪਾ ਸਿੰਘ ਜੀ ਦੀ ਸੇਵਾ ਕੀਤੀ, ਸਾਰੀ ਜ਼ਿੰਦਗੀ ਬਾਈ ਸਾਲ ਮਾਤਾ ਪੰਜਾਬ ਕੌਰ ਨੇ ਸੰਗਤ ਜੀ ਪ੍ਰਸ਼ਾਦੇ ਬਣਾਉਣੇ। ਪਰ ਉਹਨਾਂ ਦਾ ਸੁਭਾਅ ਬੜਾ ਕਰੜਾ ਸੀ ਬਾਬਾ ਕਿਰਪਾ ਸਿੰਘ ਜੀ ਦਾ। ਜੇ ਦੋ ਮਿੰਟ ਪ੍ਰਸ਼ਾਦਾ ਲੇਟ ਹੋ ਜਾਣਾ ਨਾ, ਬਹੁਤ ਜਦੀ ਛੱਡ ਕੇ ਚਲੇ ਜਾਂਦੇ ਸੀ, ਜਾਓ ਤੇਰੇ ਕਰਮਾਂ 'ਚ ਨਹੀਂ ਹੈ ਪ੍ਰਸ਼ਾਦਾ, ਉੱਠ ਕੇ ਚਲੇ ਜਾਣਾ। ਪਰ ਸੰਗਤ ਜੀ ਉਹ ਬੜੀ ਕਮਾਈ, ਕਠਿਨ ਕਮਾਈ ਸੀ। ਆਖਰੀ ਸਮਾਂ ਆਇਆ, ਜਦੋਂ ਆਖਰੀ ਸਮਾਂ ਆਇਆ ਬਾਬਾ ਕਿਰਪਾ ਸਿੰਘ ਜੀ ਜਾਣ ਲੱਗੇ ਨਾ ਨਗਰ ਮੋਹਾਲੀ ਤੋਂ, ਸਾਰਿਆਂ ਨੂੰ ਪਰਿਵਾਰ ਨੂੰ ਬੁਲਾ ਲਿਆ ਉੱਥੇ। ਕਹਿਣ ਲੱਗੇ ਵੀ ਅੱਜ ਮੈਂ ਇੱਥੋਂ ਚਲੇ ਜਾਣਾ, ਜੋ ਤੁਸੀਂ ਮੰਗਣਾ ਮੰਗ ਲਓ ਅੱਜ। ਖਜ਼ਾਨਾ ਵੱਡਾ ਸੀ ਮਹਾਂਪੁਰਖਾਂ ਦਾ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ ਤੋ ਮੇਰੇ ਮਨ ਭਇਆ ਨਿਧਾਨ।
ਭਇਆ
ਬੜਾ ਵੱਡਾ ਖਜ਼ਾਨਾ ਸੀ ਨਾਮ ਦਾ ਇਕੱਠਾ ਕੀਤਾ ਉਹਨਾਂ ਨੇ। ਕਹਿਣ ਲੱਗੇ ਮੰਗ ਲਓ ਕੁਛ, ਅੱਜ ਕੀ ਮੰਗਣਾ, ਜੋ ਮੈਂ ਉਹੀ ਦੇ ਦਿਆਂਗਾ, ਜੋ ਮੰਗੋਗੇ। ਸੰਗਤ ਜੀ ਪਰ ਮਹਾਂਪੁਰਖ ਬਾਬਾ ਨਰਾਇਣ ਸਿੰਘ ਮੁਨੀ ਸਾਡੇ ਮਾਤਾ ਪੰਜਾਬ ਕੌਰ ਹੁੰਦੇ ਸੀ, ਜਿਨ੍ਹਾਂ ਦੀ ਕੱਲ੍ਹ ਵਰਸੀ ਸੀ।
ਉਹ ਕਹਿਣ ਲੱਗੇ, ਮਹਾਰਾਜ ਸਾਨੂੰ ਕਿਸੇ ਚੀਜ਼ ਦੀ ਇੱਛਾ ਨਹੀਂ, ਮਹਾਰਾਜ ਸਾਨੂੰ ਨਾਮਦਾਨ ਬਖਸ਼ੋ, ਸੇਵਾ ਦੀਆਂ ਦਾਤਾਂ ਬਖਸ਼ੋ। ਕਹਿਣ ਲੱਗੇ, ਪੰਜਾਬ ਪੂਰੇ ਜੋ ਮੰਗ ਲੈ ਮੈਂ ਤੈਨੂੰ ਦੇ ਦਿਆਂਗਾ। ਦੇਖੋ ਬਚਨ ਸਾਧੂ, ਜੋ ਮੰਗੋਗੇ ਉਹ ਦੇ ਦਿਆਂਗਾ। ਮਹਾਰਾਜ ਸਾਨੂੰ ਚਰਨਾਂ ਦੀ ਪ੍ਰੀਤੀ ਬਖਸ਼ੋ, ਕਿਰਪਾ ਕਰੋ ਸਤਿਗੁਰੂ। ਮਹਾਰਾਜ ਸਾਨੂੰ ਨਾਮ ਦੀਆਂ ਦਾਤਾਂ ਬਖਸ਼ੋ, ਸੇਵਾ ਦੀਆਂ, ਤੁਹਾਡੇ ਚਰਨਾਂ ਦੀ ਸੇਵਾ ਕਰਦੇ ਰਹੋ। ਕਦੇ ਹਰਦੇਵ ਸਿੰਘ ਆ ਇੱਕ ਗੱਲ ਪੱਲੇ ਬੰਨ ਲੈ। ਕਹਿੰਦੇ ਮੈਂ ਕਿਤੇ ਜਾਵਾਂ, ਕਿਤੇ ਮਰਾਂ, ਕਿਤੇ ਖੱਪਾਂ, ਤੂੰ ਮੇਰੇ ਪਿੱਛੇ ਨਹੀਂ ਆਉਣਾ ਕਿਤੇ, ਕਿਤੇ ਵੀ ਜਾਵਾਂ।
ਵਾਹਿਗੁਰੂ।
ਮਹਾਰਾਜ ਸਾਨੂੰ ਸਰਨਾ ਨਹੀਂ। ਕਹਿੰਦੇ ਬਸ ਮੇਰਾ ਬਚਨ ਹੈ। ਕਹਿੰਦੇ ਮੰਗ ਲਾ ਜੋ ਕੁਛ ਮੰਗਣਾ ਉਹੀ ਦੇ ਦੇ। ਬੜਾ ਖਜ਼ਾਨਾ ਹੈ, ਬੜੇ ਖਜ਼ਾਨੇ ਨੇ ਗੁਰਮੁਖੋ ਮਹਾਂਪੁਰਖਾਂ ਦੇ। ਪਰ ਮਹਾਂਪੁਰਖ ਕਹਿਣ ਲੱਗੇ, ਮਹਾਰਾਜ ਸਾਨੂੰ ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ, ਪ੍ਰੀਤ ਚਰਨ
ਮਨ ਕਮਲਾ।
ਪ੍ਰੀਤੀ ਤੇਰੇ ਚਰਨਾਂ ਦੀ, ਪ੍ਰੀਤੀ ਤੇਰੇ ਚਰਨਾਂ ਦੀ,
ਪ੍ਰੀਤੀ ਤੇਰੇ ਚਰਨਾਂ ਦੀ, ਪ੍ਰੀਤੀ ਤੇਰੇ ਚਰਨਾਂ ਦੀ,
ਪ੍ਰੀਤੀ ਤੇਰੇ ਚਰਨਾਂ ਦੀ, ਪ੍ਰੀਤੀ ਤੇਰੇ ਚਰਨਾਂ ਦੀ,
ਤੇਰੇ ਚਰਨਾਂ ਦੀ, ਪ੍ਰੀਤੀ ਤੇਰੇ ਚਰਨਾਂ ਦੀ,
ਪ੍ਰੀਤੀ ਤੇਰੇ ਚਰਨਾਂ ਦੀ, ਪ੍ਰੀਤੀ ਤੇਰੇ ਚਰਨਾਂ ਦੀ,
ਪ੍ਰੀਤੀ ਤੇਰੇ ਚਰਨਾਂ ਦੀ, ਤੇਰੇ ਚਰਨਾਂ ਦੀ।
ਮੈਂ ਰਾਜ ਮੁਕਤ ਨਹੀਂ
ਮੰਗਦਾ
ਤੇਰੇ ਚਰਨਾਂ ਦੀ, ਮੈਂ ਰਾਜ ਮੁਕਤ ਨਹੀਂ ਮੰਗਦਾ ਪ੍ਰੀਤੀ ਤੇਰੇ ਚਰਨਾਂ ਦੀ।
ਜੀ ਮੈਂ ਰਾਜ ਮੁਕਤ ਨਹੀਂ ਮੰਗਦਾ ਪ੍ਰੀਤੀ ਤੇਰੇ ਚਰਨਾਂ ਦੀ, ਜੀ ਮੈਂ ਰਾਜ ਮੁਕਤ ਨਹੀਂ ਮੰਗਦਾ ਪ੍ਰੀਤੀ ਤੇਰੇ ਚਰਨਾਂ ਦੀ।
ਜੀ ਮੈਂ ਰਾਜ ਮੁਕਤ ਨਹੀਂ ਮੰਗਦਾ ਪ੍ਰੀਤੀ ਤੇਰੇ ਚਰਨਾਂ ਦੀ, ਜੀ ਮੈਂ ਰਾਜ ਮੁਕਤ ਨਹੀਂ ਮੰਗਦਾ ਪ੍ਰੀਤੀ ਤੇਰੇ ਚਰਨਾਂ ਦੀ।
ਮਹਾਰਾਜ ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ, ਪ੍ਰੀਤ ਚਰਨ ਕਮਲਾਰੇ।
ਮੁਕਤ ਨਾ ਚਾਹੂੰ, ਚਰਨ
ਮਹਾਰਾਜ ਆਪ ਦੇ ਚਰਨਾਂ ਦੀ ਪ੍ਰੀਤ ਬਖਸ਼ੋ। ਉਹ ਮੰਗ ਲੈ ਜੋ ਮੰਗਣਾ ਦੇ ਦਊਂਗਾ।
ਸੱਚੇ ਪਾਤਸ਼ਾਹ, ਪਰ ਮਹਾਰਾਜ ਸਾਨੂੰ ਕੁਛ ਨਹੀਂ ਚਾਹੀਦਾ, ਪਰ ਨਦਰ ਹੁੰਦੀ ਹੈ ਸਾਧੂ ਦੀ। ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਸਾਧੂ ਦੀ ਨਦਰ ਹੁੰਦੀ ਹੈ। ਸਾਧ ਸੰਗਤ ਜੀ, ਮਹਾਂਪੁਰਖਾਂ ਦੇ ਸਿਰ ਤੇ ਛੋਟੀਆਂ ਛੋਟੀਆਂ ਜਟਾਂ ਸੀ, ਗਿੱਠ ਗਿੱਠ ਦੀਆਂ ਛੋਟੀਆਂ ਛੋਟੀਆਂ ਜਟਾਂ ਸੀ। ਇੱਕ ਜੱਟ ਪੱਟੀ ਸੱਜੇ ਹੱਥ ਨਾਲ ਮਹਾਂਪੁਰਖਾਂ ਨੇ ਪੱਟ ਕੇ ਮਹਾਂਪੁਰਖਾਂ ਨੂੰ ਫੜਾ ਦਿੱਤੀ। ਕਹਿੰਦੇ ਲੈ ਉਹ ਖਜ਼ਾਨਾ ਦੇ ਦਿੱਤਾ ਤੈਨੂੰ ਬਾਬਾ ਕਿਰਪਾ ਸਿੰਘ ਨੇ। ਹੁਣ ਉੱਪਰ ਜਲਾਈ ਪਿਆ ਸਾਡੇ ਕੋਲ ਰੱਖੀ ਆ ਸਾਂਭ ਕੇ। ਕਹਿੰਦੇ ਲੈ ਹਰਦੇਵ ਸਿਆਂ, ਕਹਿੰਦੇ ਤੈਨੂੰ ਇਹ ਖਜ਼ਾਨਾ ਦੇ ਦਿੱਤਾ ਨਾਮ ਦਾ। ਕਹਿੰਦੇ ਲੈ ਦਿਨ ਦਿਨ ਚੜ੍ਹੈ ਸਵਾਈ। ਪਰ ਅੱਜ ਗੁਰਮੁਖੋ ਉਹਨਾਂ ਦੇ ਬਚਨ ਨੇ ਨਾ ਜਿਹੜੇ ਤਕਰੀਬਨ ਪਤਾ ਨਹੀਂ ਕਿੰਨੇ ਖਜ਼ਾਨੇ ਬਖਸ਼ੇ ਮਹਾਂਪੁਰਖਾਂ ਨੇ। ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਪਣੇ ਪੰਜ ਸਰੀਰ ਦਾ ਪਰਿਤਿਆਗ ਕੀਤਾ, ਸਾਰੀ ਸੰਗਤ ਨੂੰ ਪਤਾ ਹੈ। ਪਰ ਉੱਥੇ ਉਹਨਾਂ ਦੀ ਪਵਿੱਤਰ ਯਾਦ ਵਿੱਚ ਅਸਥਾਨ ਬਣਿਆ ਫਤਿਹਗੜ੍ਹ ਸਾਹਿਬ, ਬਹੁਤ ਸੁੰਦਰ ਸਥਾਨ ਬਣਿਆ। ਨਾਲ ਦੇ ਇੱਕ ਡੇਢ ਕਰੋੜ ਦਾ ਪਲਾਟ ਹੋਰ ਲਿਆ ਸੀ, ਉਹਦੇ ਵਿੱਚ ਹੁਣ ਲੰਗਰ ਦੀ ਸੇਵਾ ਸੰਗਤ ਜੀ ਸ਼ੁਰੂ ਹੋਣੀ ਆ ਕੱਲ੍ਹ ਪਰਸੋਂ ਨੂੰ। ਬਹੁਤ ਵੱਡਾ ਲੰਗਰ ਹਾਲ ਬਣਨਾ ਹੈ, ਪਰ ਉਹ ਸੰਗਤਾਂ ਦੇ ਸਹਿਯੋਗ ਦੇ ਨਾਲ ਬਣਨਾ ਬੜਾ ਵੱਡਾ ਲੰਗਰ। ਆਹ ਸਭ ਮਹਾਂਪੁਰਖਾਂ ਦੀ ਕਿਰਪਾ ਹੈ। ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਪਇਓ ਗੋਬਿੰਦ ਸਿਉ ਜਿਉ ਪਾਨੀ ਸੰਗ ਪਾਨੀ।
ਤੇ ਇਹ ਜਿਉ ਸੰਗ ਪਾਨੀ।
ਸੱਚੇ ਪਾਤਸ਼ਾਹ, ਪਰ ਕਿਰਪਾ ਕਰ ਦਿਓ ਮੇਰੇ ਦਾਤਾ ਜੀ, ਐਸਾ ਮਨ ਦੇ ਵਿੱਚ ਵਿਰਾਗ। ਐਸੀ ਕਿਰਪਾ ਕਰੋ ਮਨ ਮੇਰੇ, ਐਸੀ ਕਿਰਪਾ ਕਰੋ ਗੁਰ ਮੇਰੇ,
ਐਸੀ ਕਿਰਪਾ ਕਰੋ ਗੁਰ ਮੇਰੇ, ਐਸੀ ਕਿਰਪਾ ਕਰੋ ਗੁਰ ਮੇਰੇ,
ਐਸੀ ਕਿਰਪਾ ਕਰੋ ਗੁਰ ਮੇਰੇ, ਐਸੀ ਕਿਰਪਾ ਕਰੋ ਗੁਰ ਮੇਰੇ,
ਐਸੀ ਕਿਰਪਾ ਕਰੋ ਗੁਰ ਮੇਰੇ, ਐਸੀ ਕਿਰਪਾ ਕਰੋ
ਗੁਰ ਮੇਰੇ,
ਐਸੀ ਕਿਰਪਾ ਕਰੋ ਗੁਰ ਮੇਰੇ, ਐਸੀ ਕਿਰਪਾ ਕਰੋ ਗੁਰ ਮੇਰੇ,
ਐਸੀ ਕਿਰਪਾ ਕਰੋ ਗੁਰ ਮੇਰੇ, ਐਸੀ ਕਿਰਪਾ ਕਰੋ ਗੁਰ ਮੇਰੇ।
ਗੁਣ ਗਾਵਾਂ ਦਿਨ ਰਾਤ ਤੇਰੇ,
ਗੁਣ ਗਾਵਾਂ ਦਿਨ ਰਾਤ ਤੇਰੇ,
ਉਹ ਗੁਣ ਗਾਵਾਂ ਦਿਨ ਰਾਤ ਤੇਰੇ, ਗੁਣ ਗਾਵਾਂ ਦਿਨ ਰਾਤ ਤੇਰੇ,
ਗੁਣ ਗਾਵਾਂ ਦਿਨ ਰਾਤ ਤੇਰੇ, ਗੁਣ ਗਾਵਾਂ ਦਿਨ ਰਾਤ ਤੇਰੇ।
ਮਹਾਂਪੁਰਖੋ, ਮੇਰੇ ਤੇ ਐਸੀ ਕਿਰਪਾ ਕਰਦੇ ਹੋ, ਮੈਂ ਦਿਨ ਰਾਤ ਆਪ ਜੀ ਦੇ ਗੁਣ ਗਾਉਂਦਾ ਰਹਾਂ, ਨਾਮ ਜਪਦਾ ਰਹਾਂ। ਮਹਾਰਾਜ ਕਿਰਪਾ ਕਰਦੇ ਹੋ। ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਪ੍ਰੀਤ ਚਰਨ ਕਮਲਾਰੀ।
ਚਰਨ
ਗੁਰਮੁਖੋ, ਮਹਾਂਪੁਰਖ ਤਕਰੀਬਨ ਦਸ ਪੰਦਰਾਂ ਸਾਲ ਫੇਰ ਬਾਅਦ ਜਿੰਦੇ ਰਹੇ, ਮਨ ਵੀ ਪਿੰਡ ਚਲੇ ਗਏ ਸੀ। ਪਰ ਮਹਾਂਪੁਰਖਾਂ ਨੂੰ ਬਚਨ ਕਰਕੇ ਕਹਿੰਦੇ, ਹਰਦੇਵ ਸਾਹਿਬ ਮੇਰੇ ਪਿੱਛੇ ਨਹੀਂ ਆਉਣਾ ਤੁਸੀਂ, ਮੇਰੇ ਮਗਰ ਨਹੀਂ ਆਉਣਾ।
ਵਾਹਿਗੁਰੂ,
ਮਹਾਰਾਜ ਸਾਨੂੰ ਸਰਨਾ ਨਹੀਂ ਆਪ ਬਿਨਾਂ। ਕਹਿੰਦੇ ਬਸ, ਕਹਿੰਦੇ ਮੇਰੇ ਪਿੱਛੇ ਨਹੀਂ ਆਉਣਾ ਤੁਸੀਂ, ਪੰਜਾਬ ਕੋਰੇ ਮੇਰੇ ਮਗਰ ਨਹੀਂ ਆਉਣਾ ਤੁਸੀਂ ਕਿਸੇ ਨੇ। ਪਰ ਗਏ ਨਹੀਂ। ਆਖਰੀ ਸਮਾਂ ਜਦੋਂ ਆਇਆ ਮਹਾਂਪੁਰਖਾਂ ਦਾ, ਮੰਨਵੀਂ ਪਿੰਡ ਭਾਈ ਸੁਰਜੀਤ ਸਿੰਘ ਦੇ ਘਰ ਸਰੀਰ ਦੇ ਪਰਿਤਿਆਗ ਕਰ ਦਿੱਤਾ, ਸਰੀਰ ਛੱਡ ਦਿੱਤਾ ਮਹਾਂਪੁਰਖਾਂ ਨੇ ਮੰਨਵੀਂ ਪਿੰਡ ਦੇ ਵਿੱਚ।
ਵਾਹਿਗੁਰੂ,
ਪਰ ਉੱਥੋਂ ਫੇਰ ਮਹਾਂਪੁਰਖ ਬਾਬਾ ਨਰਾਇਣ ਸਿੰਘ ਮੁਨੀ ਮਹਾਰਾਜ ਜੀ ਨੂੰ ਪਤਾ ਲੱਗਿਆ, ਗਏ ਗੁਰਮੁਖੋ, ਬੜੀਆਂ ਸੰਗਤਾਂ ਲੈ ਕੇ ਗਏ ਨਾਲ ਮਹਾਂਪੁਰਖ। ਤਕਰੀਬਨ ਬਹੁਤ ਵੱਡਾ ਮਹਾਂਪੁਰਖਾਂ ਦਾ ਵਿਵਾਨ ਬੜੇ ਸ਼ਾਨੇ ਸ਼ੌਕਤ ਦੇ ਨਾਲ, ਮੇਰਾ ਖਿਆਲ ਦੋ ਤਿੰਨ ਕੁਇੰਟਲ ਭਾਨ ਲੈ ਕੇ ਗਏ ਸੀ ਇੱਥੋਂ। ਬੜਾ ਮਹਾਂਪੁਰਖਾਂ ਦਾ ਵਿਵਾਨ ਕੱਢਿਆ, ਦੋ ਤਿੰਨ ਕਿਲੋਮੀਟਰ ਕਿੱਥੇ ਚੋਪਦਾਰਾ ਤੋਂ ਲੈ ਕੇ ਉਹ ਮਾਲੋਵਾਲ ਦੇ ਕੋਲੇ ਜਾ ਕੇ ਮਹਾਂਪੁਰਖਾਂ ਦਾ ਸਥਾਨ ਬਣਿਆ ਹੋਣਾ। ਪਰ ਗੁਰਮੁਖੋ ਅਸਮ ਨਾਮ ਦੀਆਂ ਕਮਾਈਆਂ ਨੇ, ਨਾਮ ਤੁਲ ਕਛ ਅਵਰ ਨ ਕੋਏ, ਨਾਨਕ ਗੁਰਮੁਖ ਨਾਮ ਪਾਵੈ ਜਨ ਕੋਏ।
ਕੋਈ ਜਨ ਕੋਈ
ਪਰ ਪਾਉਣੇ ਔਖਾ। ਅਸੀਂ ਇੱਥੇ ਆਏ ਹਾਂ, ਤਿੰਨ ਦਿਨ ਤੋਂ ਲੈ ਕੇ ਸੰਗਤਾਂ ਆਉਂਦੀਆਂ ਨੇ, ਪਰ ਪ੍ਰਾਨੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤ ਪਕੜੇ ਸਭ ਮੁੱਕਦੀ ਚੱਲੀ
ਰਹਿਣ
ਰਹਿਣ।
ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ।
ਜਾਏ
ਐਵੇਂ ਜਾ ਰਿਹਾ ਤੇਰਾ ਛਿਨ ਛਿਨ ਔਦ ਬਿਹਾਤ ਹੈ, ਫੂਟੇ ਘਟ ਜਿਉ ਪਾਨੀ।
ਘਰ ਜੋ ਪਾਨੀ।
ਹਰ ਗੁਣ ਕਾਹੇ ਨਾ ਗਾਵਹੀ ਮੂਰਖ ਅਗਿਆਨਾ, ਝੂਠੇ ਲਾਲਚ ਲੱਗ ਕੇ ਨਾ ਮਰਨ ਪਛਾਨਾ।
ਅਗਿਆਨਾ
ਤੈਨੂੰ ਮਰਨਾ ਵੀ ਭੁੱਲ ਗਿਆ। ਐਤੀ ਅਸੀਂ ਕੁਝ ਖੱਟਣ ਵਾਸਤੇ ਆਏ। ਗੁਰਮੁਖੋ ਸਤਿਗੁਰ ਪਾਤਸ਼ਾਹ ਕਹਿੰਦੇ, ਏਕ ਅੱਖਰ ਜਿਸ ਮਨ ਵਸਤ ਨਾਨਕ ਹੋਤ ਨਿਹਾਲ।
ਨਿਹਾਲ
ਇੱਕ ਅੱਖਰ ਵੀ ਸਾਡੇ ਹਿਰਦੇ ਵਿੱਚ ਵਸ ਜਾਵੇ ਨਾ, ਹਰ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ ਸਭ ਕੋਈ, ਫਿਰ ਜੈ ਜੈਕਾਰ ਹੁੰਦੀ ਆ।
ਜੈ ਜੈ ਸਭ ਕੋਈ।
ਆਹ ਸਭ ਨਾਮ ਦੀਆਂ ਕਮਾਈਆਂ ਨੇ।
ਬੜੇ ਖਜ਼ਾਨੇ ਮਹਾਂਪੁਰਖਾਂ ਨੇ ਇਕੱਠੇ ਕੀਤੇ ਨਾਮ ਦੇ। ਮਹਾਂਪੁਰਖ ਬਾਬਾ ਨਾਰਾਇਣ ਸਿੰਘ ਜੀ ਮੁਨੀ, ਉਹਨਾਂ ਨੇ ਬੜਾ ਨਾਮ ਧਨ ਇਕੱਠਾ ਕੀਤਾ। ਨਾਮ ਧਨ ਜਿਸ ਜਨ ਕੇ ਪੱਲੇ ਸੋਈ ਪੂਰਾ ਸਾਹਾ। ਉਹ ਦੁਨੀਆ ਦਾ ਬਾਦਸ਼ਾਹ ਭੂਪਤ ਸਭ ਦਿਵਤ ਚਾਰ ਕੇ ਝੂਠੇ ਕਰਤ ਤਮਾਸ਼ਾ।
ਝੂਠੇ ਕਰਤ ਜਾ।
ਆ ਦੁਨੀਆ ਦੇ ਜਿਹੜੇ ਰਾਜੇ ਆ ਨਾ, ਪਰ ਸਤਿਗੁਰ ਪਾਤਸ਼ਾਹ ਕਹਿੰਦੇ ਲਾ ਆਓ ਸਮਾਪਤੀ ਕਰੀਏ। ਗੁਰਮੁਖੋ, ਇੱਥੇ ਅਸੀਂ ਕੁਝ ਖੱਟਣ ਵਾਸਤੇ ਆਏ। ਸਾਰੇ ਗੁਰਸਿੱਖ ਸੰਗਤਾਂ ਨੂੰ, ਗੁਰਸਿੱਖਾਂ ਨੂੰ, ਭੈਣਾਂ ਨੂੰ ਬੇਨਤੀ ਹੈ, ਅੰਮ੍ਰਿਤ ਵੇਲੇ ਉੱਠਿਆ ਕਰੋ, ਅੰਮ੍ਰਿਤ ਵੇਲੇ ਉੱਠ ਕੇ ਗੁਰੂ ਦੀ ਬਾਣੀ ਪੜ੍ਹਿਆ ਕਰੋ। ਹਰ ਇੱਕ ਗੁਰਸਿੱਖ ਦਾ ਫਰਜ਼ ਹੈ। ਕਿੰਨਾ ਸੋਹਣਾ ਸਰੀਰ ਦਿੱਤਾ ਸਤਿਗੁਰਾਂ ਨੇ ਸਾਨੂੰ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹੋ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ
ਇਹੋ ਭਜ ਕੇਵਲ
ਭਜ ਕੇਵਲ ਨਾਮ।
ਗੁਰਮੁਖੋ, ਅੰਮ੍ਰਿਤ ਵੇਲੇ ਉੱਠਿਆ ਕਰੋ। ਭੈਣੋ, ਹਰ ਇੱਕ ਦਾ ਫਰਜ਼ ਹੈ ਅੰਮ੍ਰਿਤ ਵੇਲੇ ਦਾ ਜਾਗਣਾ। ਜੇ ਕੋਈ ਜਾਗੇ ਨਿਤ, ਇੱਕ ਵਢੈਂਦੀ ਅਰਜਾ ਦੂਜਾ ਸਾਹਿਬ ਆਵੇ ਚਿੱਤ।
ਚਿੱਤ।
ਅੰਮ੍ਰਿਤ ਵੇਲੇ ਉੱਠਿਆ ਕਰੋ, ਬਾਣੀ ਪੜ੍ਹਿਆ ਕਰੋ। ਹਰ ਗੁਰਸਿੱਖ ਦਾ, ਭੈਣ ਦਾ ਫਰਜ਼ ਆ ਪੰਜਾਂ ਬਾਣੀਆਂ ਦਾ ਨਿਤਨੇਮੀ ਗੁਰਸਿੱਖ ਨੂੰ ਜ਼ਰੂਰੀ ਹੋਣਾ ਚਾਹੀਦਾ ਹੈ। ਜਾਂ ਸੁਖਮਨੀ ਸਾਹਿਬ ਦਾ ਪਾਠ, ਜੇ ਅਸੀਂ ਇੱਕ ਪਾਠ ਸੁਖਮਨੀ ਸਾਹਿਬ ਦਾ ਕਰ ਲਈਏ ਨਾ ਦਿਨ ਦੇ ਵਿੱਚ, ਸੰਗਤ ਜੀ ਸਾਡੇ ਚੌਵੀ ਘੰਟਿਆਂ ਦੇ ਸਵਾਸ ਸਫਲੇ ਹੋ ਜਾਂਦੇ ਨੇ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚੈਨ।
ਉਤਰੈ
ਸਵਾਸ ਸਵਾਸ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਾਡਾ ਜੀਵਨ ਸਫਲਾ ਹੋ ਜਾਂਦਾ ਹੈ। ਗੁਰਸਿੱਖੋ, ਇਹੀ ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਸੰਗ ਤੇਰਾ ਸਹਾਈ। ਜਿੱਥੇ ਮਾਤਾ ਪਿਤਾ ਭੈਣ ਭਾਈ ਸਹਾਈ ਨੇ, ਤੇਰੇ ਨਾਮ ਨੇ ਸਹਾਈ ਹੋਣਾ। ਨਾਮ ਜਪਿਆ ਕਰੋ, ਨਾਮ ਜਪੋ ਬੜ ਭਾਗਿਓ, ਜਲ ਥਲ ਮਹੀਅਲ ਸੋਹੇ। ਆਓ ਸਮਾਪਤੀ ਕਰੀਏ। ਸਾਰੀਆਂ ਸੰਗਤਾਂ ਦਾ ਧੰਨਵਾਦ, ਜਿੰਨੀਆਂ ਵੀ ਸੰਗਤਾਂ ਆਈਆਂ ਨੇ ਦੂਰੋਂ ਦਰੇਡੋਂ ਚੱਲ ਕੇ, ਸਾਰੀਆਂ ਸੰਗਤਾਂ ਦਾ ਇੱਕ ਇੱਕ ਕਦਮ ਚੱਲਿਆ ਲੇਖੇ ਵਿੱਚ ਹੈ ਸਤਿਗੁਰੂ।
ਵਾਹਿਗੁਰੂ।
ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ
ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ,
ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ,
ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ,
ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ,
ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ।
ਆਠ ਪਹਿਰ ਪ੍ਰਭ ਜਾਣੋ, ਆਠ ਪਹਿਰ
ਜਾਨੋ ਨੇਰੇ,
ਆਠ ਪਹਿਰ ਪ੍ਰਭ ਜਾਨੋ ਨੇਰੈ, ਆਠ ਪਹਿਰ ਪ੍ਰਭ ਜਾਨੋ ਨੇਰੈ।
ਆਠ ਪਹਿਰ ਪ੍ਰਭ ਜਾਨੋ ਨੇਰੈ, ਆਠ ਪਹਿਰ ਪ੍ਰਭ ਜਾਨੋ ਨੇਰੈ।
ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ,
ਐਸੀ ਪ੍ਰੀਤ ਕਰੋ
ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ,
ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ।
ਪਵਨ ਗੁਰੂ ਪਾਣੀ
ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਲਾਈ ਦਾਇਆ, ਖੇਲੈ ਸਗਲ ਜਗਤ।
ਆਈਆਂ ਸਾਚੈ ਧਰਮ ਦੂਰ।
ਕਰਮੀ ਆਪੋ ਆਪਣੀ ਕੇ ਨੇੜੇ ਕੈ ਦੂਰ।
ਨਾਮ ਤੇ ਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।